ਚੰਡੀਗੜ੍ਹ ਪੁਲਿਸ ਵਾਲੇ ਕਹਿਣਗੇ ਆਉਂਦਾ ਹਿਸਾਬ ਲਾੜੀ ਜੇ ਬਾਅਦ ਖੋਣ ਵਾਕੀ ਤੁਸੀਂ ਗੈਰ ਕਾਨੂੰਨੀ ਕੰਮ ਕਾਨੂੰਨ ਵਾਲੇ ਹੋ ਕੇ ਕਰੋਗੇ ਕੀ ਇਹ ਐਕਸਪ੍ਰੈਸ਼ਨ ਆਫ ਜਿਹੜਾ ਹੁੰਦਾ ਐਕਸਪ੍ਰੈਸ਼ਨ ਹੁੰਦਾ ਥੋੜਾ ਇਹਨੂੰ ਤੁਸੀਂ ਕੁਚਲ ਦਿਉਗੇ ਇਹਨੂੰ ਇਹਦਾ ਸੱਪਿਆ ਨਾਸ਼ ਕਰ ਦਿਉਗੇ ਤਾਂ ਫੇਰ ਜਿਹੜੇ ਉਦੋਂ ਯੋਧੇ ਲੜਦੇ ਰਹੇ ਨੇ ਸਾਡੀ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਲਈ ਉਹ ਐਸ ਕੰਮ ਲਈ ਲਈ ਸੀ ਕਿ ਉਹ ਸਾਂਡਰਸ ਚਲੇ ਜਾਣ ਜਿਵੇਂ ਆ ਫਿਰੇ ਨਵੇਂ ਸਾਂਡਰਸ ਪੈਦਾ ਹੋ ਜਾਣ ਇਹ ਨਵੇਂ ਅੰਗਰੇਜ਼ ਆ ਜਾਣ ਪਰ ਇੱਕ ਗੱਲ ਦੱਸ ਦਈਏ ਇਹ ਜਿਹੜੀ ਹੈ ਯੂਨੀਵਰਸਿਟੀ ਸੀ ਇਹ ਸੈਨੇਟ ਵੱਲੋਂ ਹੀ ਚੱਲਦੀ ਸੀ ਇਹ ਬਾਅਦ ਚ ਵਿਚਰਦੋ ਇਹ ਸਿਸਟਮ ਹੋਵੇਂ ਰਹੂਗਾ ਕਿਉਂਕਿ ਮਾਲਕ ਜਾਗ ਪਏ ਨਹੀਂ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬੇਟਾ ਤੁਸੀਂ ਵੀ ਧਿਆਨ ਰੱਖਿਓ ਕਿ ਜੇ ਇੰਨਾ ਚੋਂ ਕਿਸੇ ਨੇ ਵੀ ਇਹ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਬੜਾ ਜਾ ਇਨਫੋਰਮ ਕਰਦੇ ਹੋ ਜੀ ਬਈ ਤਾਂ ਅਸੀਂ ਖੁਦ ਵੀ ਰਾਵਾਂ ਸਾਰੇ ਪੰਜਾਬ ਨੂੰ ਸਰਦਾਂਗੇ ਤੇ ਨਾਲ ਨਾਲ ਮੈਂ ਹਰਿਆਣੇ ਵਾਲੇ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਆਓ ਤੇ ਚੰਡੀਗੜ੍ਹ ਪੁਲਿਸ ਵਾਲੇ ਕਹਿਣਗੇ ਆਪ ਦਾ ਹਸਾਬ ਲਾ ਰਹੇ ਹਾਂ ਜੇ ਬਾਅਦ ਝੂਮ ਵਾਤੀ ਤੁਸੀਂ ਗੈਰ ਕਾਨੂੰਨੀ ਕੰਮ ਕਾਨੂੰਨ ਵਾਲੇ ਹੋ ਕੇ ਕਰੋਗੇ ਕੀ ਇਹ ਐਕਸਪ੍ਰੈਸ਼ਨ ਆਫ ਜਿਹੜਾ ਹੁੰਦਾ ਐਕਸਪ੍ਰੈਸ਼ਨ ਹੁੰਦਾ ਥੋੜਾ ਇਹਨੂੰ ਤੁਸੀਂ ਕੁਚਲ ਦਿਓਗੇ ਇਹਨੂੰ ਇਹਦਾ ਸੱਤਿਆ ਨਾਸ਼ ਕਰ ਦਿਓਗੇ ਤਾਂ ਫੇਰ ਜਿਹੜੇ ਉਦੋਂ ਯੋਧੇ ਲੜਦੇ ਰਹੇ ਨੇ ਸਾਡੀ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਲਈ ਉਹ ਐਸ ਕੰਮ ਲਈ ਲਈ ਸੀ ਕਿ ਉਹ ਸਾਂਡਰਸ ਚਲੇ ਜਾਣ ਜਿਵੇਂ ਆ ਫੇਰੇ ਨਵੇਂ ਸਾਂਡਰਸ ਪੈਦਾ ਹੋ ਜਾਣ ਇਹ ਨਵੇਂ ਅੰਗਰੇਜ਼ ਆ ਜਾਣ ਪਰ ਇੱਕ ਗੱਲ ਦੱਸ ਦਈਏ ਇਹ ਜਿਹੜੀ ਹੈ ਯੂਨੀਵਰਸਿਟੀ ਸੀ ਇਹ ਸੈਨੇਟ ਵੱਲੋਂ ਹੀ ਚੱਲਦੀ ਸੀ ਇਹ ਬਾਅਦ ਚ ਵੀ ਚੱਲੂਗੀ ਇਹ ਸਿਸਟਮ ਹੋਵੇਂ ਰਹੂਗਾ ਕਿਉਂਕਿ ਮਾਲਕ ਜਾਗਦੇ ਨਹੀਂ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬੇਟਾ ਤੁਸੀਂ ਵੀ ਧਿਆਨ ਰੱਖਿਓ ਕਿ ਜੇ ਇੰਨਾ ਚੋ ਕਿਸੇ ਨੇ ਵੀ ਇਹ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਮਾੜਾ ਜਾ ਇਨਫੋਰਮ ਕਰ ਦਿਓ ਜਿਵੇਂ ਅਸੀਂ ਖੁਦ ਵੀ ਰਹਾ ਵਾਂ ਸਾਰੇ ਪੰਜਾਬ ਨੂੰ ਸੱਦਾ ਦਿੰਦਾ ਤੇ ਨਾਲ ਨਾਲ ਮੈਂ ਹਰਿਆਣੇ ਵਾਲੇ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਆਓ ਤੇ ਚੰਡੀਗੜ੍ਹ ਪੁਲਿਸ ਵਾਲੇ ਕਹਿਣਗੇ ਆਪ ਦਾ ਹਸਾਬ ਲਾ ਰਹੇ ਹਾਂ ਜੇ ਬਾਅਦ ਝੂਮ ਬਾਕੀ ਤੁਸੀਂ ਗੈਰ ਕਾਨੂੰਨੀ ਕੰਮ ਕਾਨੂੰਨ ਵਾਲੇ ਹੋ ਕੇ ਕਰੋਗੇ ਕੀ ਇਹ ਐਕਸਪ੍ਰੈਸ਼ਨ ਆਫ ਜਿਹੜਾ ਹੁੰਦਾ ਐਕਸਪ੍ਰੈਸ਼ਨ ਹੁੰਦਾ ਥੋੜਾ ਇਹਨੂੰ ਤੁਸੀਂ ਕੁਚਲ ਦਿਓਗੇ ਇਹਨੂੰ ਇਹਦਾ ਸੱਪਿਆ ਨਾਸ਼ ਕਰ ਦਿਓਗੇ ਤਾਂ ਫਿਰ ਜਿਹੜੇ ਉਦੋਂ ਯੋਧੇ ਲੜਦੇ ਰਹੇ ਨੇ ਸਾਡੀ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਲਈ ਉਹ ਐਸ ਕੰਮ ਲਈ ਲਈ ਸੀ ਕਿ ਉਹ ਸਾਂਡਰਸ ਚਲੇ ਜਾਣ ਜਿਵੇਂ ਆ ਫਿਰੇ ਨਵੇਂ ਸਾਂਡਰਸ ਪੈਦਾ ਹੋ ਜਾਣ ਇਹ ਨਵੇਂ ਅੰਗਰੇਜ਼ ਆ ਜਾਣ ਪਰ ਇੱਕ ਗੱਲ ਦੱਸ ਦਈਏ ਇਹ ਜਿਹੜੀ ਹੈ ਯੂਨੀਵਰਸਿਟੀ ਸੀ ਇਹ ਸੈਨੇਟ ਵੱਲੋਂ ਹੀ ਚੱਲਦੀ ਸੀ ਇਹ ਬਾਅਦ ਚ ਵੀ ਚੱਲੂਗੀ ਇਹ ਸਿਸਟਮ ਹੋਵੇਂ ਰਹੂਗਾ ਕਿਉਂਕਿ ਮਾਲਕ ਜਾਗ ਪਏ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬੇਟਾ ਤੁਸੀਂ ਵੀ ਧਿਆਨ ਰੱਖਿਓ ਕਿ ਜੇ ਇੰਨਾ ਚੋਂ ਕਿਸੇ ਨੇ ਵੀ ਇਹ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਮਾੜਾ ਜਾ ਇਨਫੋਰਮ ਕਰਦੇ ਹੋ ਜਿਵੇਂ ਤਾਂ ਅਸੀਂ ਖੁਦ ਵੀ ਰਾਵਾਂ ਸਾਰੇ ਪੰਜਾਬ ਨੂੰ ਸੱਦਾ ਦਿੰਦੇ ਤੇ ਨਾਲ ਨਾਲ ਮੈਂ ਹਰਿਆਣੇ ਵਾਲਿਆਂ ਨੂੰ ਕਹਾਂਗਾ ਕਿ ਤੁਸੀਂ ਵੀ ਆਓ